ਹਾਂਜੀ ਦੋਸਤੋ, ਅੱਜ ਦਿਖਾਉਣੇ ਆ ਆਪਣੀ ਮਸ਼ੀਨ ਲੱਗਣੀ ਹੈਗੀ ਤੇ ਹੁਣ ਪੁੱਛਣ ਚੱਲੇ ਆਪਾਂ ਮਸ਼ੀਨ ਵਾਲਿਆਂ ਨੂੰ ਕੀ ਕਹਿੰਦੇ ਨੇ। ਚੱਲ ਵੀ। ਹਾਂਜੀ, ਆਪਾਂ ਆ ਗਏ ਮਸ਼ੀਨ ਕੋਲੇ ਪੁੱਛਣ ਤੇ ਕੋਈ ਘਲਾਰ ਪੈ ਗਈ ਸੀ, ਕੁਛ ਖਰਾਬ ਹੋ ਗਿਆ ਸੀਗਾ, ਪੁੱਛਦੇ ਆ। ਚੱਲ ਵੀ ਹੁਣ ਆ ਦੇਖੋ। ਹਾਂਜੀ ਦੋਸਤੋ, ਚੱਲੀ ਆ ਮਸ਼ੀਨ ਆਪਣੇ, ਆ ਦੇਖੋ। ਚੱਲ ਕੋਈ ਨਹੀਂ, ਅੱਧੋ ਵੀ ਯਾਰ ਡੂਢ ਸੌ ਵੱਟਾ ਨਾਲੇ ਢਾਈ ਕਿੱਲੇ ਗਏ।
ਤੈਨੂੰ ਮੈਂ ਕਹਤਾ ਵੀ ਇੰਨੇ ਰੁਪਈਏ ਤਾਂ ਮੈਂ ਲਾਈ ਬੈਠਾ ਭਾਈ, ਜੇ ਇਹਦੇ ਉੱਤੇ ਤੈਨੂੰ ਦਿੰਦਾ ਤਾਂ ਲੈ ਲਾ। ਕੋਈ ਯਾਰ। ਅੱਛਾ, ਉਹਦਾ ਲਾਉਂਦਾ ਤਿੰਨ ਤਿੰਨ ਲੱਖ, ਕਹਿੰਦਾ ਵੱਧ ਤੋਂ ਵੱਧ ਸਵਾ ਤਿੰਨ ਲੱਖ ਦਾ ਲਊਂਗਾ ਮੈਂ, ਤੇ ਮੈਂ ਲਾਈ ਬੈਠਾ ਚਾਰ, ਫਿਰ ਮੈਂ ਮੈਂ ਕਰਾਉਂਗਾ ਉਹਨੂੰ। ਉਹ ਪੈ ਜਾਣਗੇ ਦਾਣੇ।
ਉੱਥੇ ਪਾ ਦੂ।
ਹੈ ਫੇਰ ਉਹ ਤਾਂ ਲੈਣਾ ਹੀ ਲੈਣਾ ਅਗਲੇ।
ਹਾਂ।
ਜਦੋਂ ਹੁਣ ਤੂੰ ਥਾਂ ਲੈਣਾ ਬਾਈ, ਤੇਰੇ ਤੇ ਹੀ ਲਾ ਲੈ ਯਾਰ।
ਓਏ ਹਾਂਜੀ ਦੋਸਤੋ, ਆਪਾਂ ਦੋ ਟਰਾਲੀਆਂ ਭਰ ਕੇ ਤੋਰ ਦਿੱਤੀਆਂ ਨੇ। ਮਾਲਕ ਮਿਹਰ ਕਰੇਗੀ, ਸਹੀ ਸਲਾਮਤ ਪਹੁੰਚ ਜਾਣ ਮੰਡੀ ਦੇ ਵਿੱਚ। ਤੇ ਬਾਕੀ ਹਜੇ ਲੱਗੀ ਪਈ ਹੈਗੀ, ਆਹ ਵੜਤਾ ਟੱਕ ਤੇ ਇਹ ਚ ਲੱਗੀ ਪਈ ਹੈਗੀ, ਆਹ ਦੇਖੋ। ਤੇ ਦੋ ਆਪਣੀਆਂ ਟਰਾਲੀਆਂ ਤਿਆਰ ਖੜੀਆਂ ਨੇ, ਬਾਕੀ ਹਜੇ ਦੂਜੀ ਵੱਢਾਂਗੇ ਆਪਾਂ, ਚੱਲੀ ਜਾਂਦੀ ਹੈਗੀ, ਸ਼ਾਮ ਤੱਕ ਆਪਣੇ ਕੋਲੇ ਆ ਮਸ਼ੀਨ। ਹਾਂਜੀ ਦੋਸਤੋ, ਆ ਗਈ ਆ ਵੱਡੇ ਟੱਕ ਦੇ ਵਿੱਚ। ਖਾਨ ਸਾਹਿਬ ਨੇ ਮੁੱਛਾਂ ਨੂੰ ਵੱਢ ਦਿੱਤਾ ਹੈ। ਟੈੜਾ।
ਠੀਕ ਹੈ ਜਾਵਾਂ। ਤੇ ਅੱਜ ਕੱਲ ਦਾ ਮੌਸਮ ਹੀ ਇਹ ਆਉਂਦਾ ਹੈਗਾ, ਕਪਾਹ ਲਾ ਰੱਖੀ ਹੈ। ਤੇ ਇੱਧਰ ਆਪਣੇ ਗੁਆਂਢੀਆਂ ਦੇ ਵੀ ਆ ਗਈ ਮਸ਼ੀਨ, ਆ ਦੇਖੋ ਹੁਣ ਲੱਗਦੀ ਹੈਗੀ, ਆਪਣੇ ਚੱਲੀ ਜਾਂਦੀ ਹੈਗੀ। ਆਹ ਟਰੈਕਟਰ ਖੜਾ ਹੈਗਾ, ਇੱਕ ਟੈਂਕੀ ਹੋਰ ਪਊਗੀ ਇਹਦੇ ਵਿੱਚ, ਦੋ ਹੋਰ ਤਿਆਰ ਖੜੇ ਆ ਤੇ ਦੋ ਆਪਾਂ ਭਰ ਕੇ ਤੋਰ ਦਿੱਤੇ ਨੇ, ਜਾਣਗੇ ਇਕੱਲੇ ਸਵਰਾਜ ਹੀ। ਆਹ ਦੇਖੋ ਚੱਲਦੀਆਂ ਨਾ ਅੱਗੜ ਪਿਛੜ ਜਾਂਦੀ ਆ ਪੰਜ ਇੱਧਰ ਆ ਮਲਕੀਤ। ਆ ਦੇਖੋ ਦਾਣੇ ਪਾਉਣ ਲਈ ਆ ਗਈ ਹੈ ਮਸ਼ੀਨ। ਹਾਂਜੀ ਦੋਸਤੋ, ਅਸੀਂ ਲਾਸਟ ਟਰਾਲੀ ਦੀ ਭਰ ਕੇ ਤੇ ਹੁਣ ਚੱਲੇ ਆ ਮੰਡੀ ਨੂੰ ਲੈ ਕੇ। ਦਿਖਾਉਂਦੇ ਆ ਯਾਰ, ਦੇਖੋ ਆ ਜਾਂਦਾ ਆਪਣਾ ਟਰੈਕਟਰ ਪਿੱਛੇ ਆਈ ਜਾਂਦਾ ਤੇ ਦੋ ਪਹਿਲਾਂ ਚੱਲ ਗਏ ਨੇਗੇ ਤੇ ਆਪਾਂ ਸਿੱਟਣੀ ਹੈਗੀ ਸਦੂਲਗੜ੍ਹ, ਇੱਥੋਂ ਪਿੰਡ ਤੋਂ ਹੈਗਾ ਅਠਾਰਾਂ ਕਿਲੋਮੀਟਰ। ਚਾਰ ਟਰਾਲੀਆਂ ਨੇਗੀਆਂ, ਬਾਕੀ ਦੇ ਫਿਰ ਸ਼ਾਮ ਨੂੰ ਸਿੱਟੀ ਜਾਂਦੀਆਂ ਜਾਂਦੀਆਂ ਸੜਕ ਤੇ ਉਹਨਾਂ ਕਣਕ ਵਾਲੀਆਂ ਟਰਾਲੀਆਂ ਲਾਉਣੀਆਂ, ਕਿਉਂਕਿ ਸੀਜ਼ਨ ਚੱਲੀ ਜਾਂਦਾ ਗਾ ਸਾਰੇ। ਆਹ ਟਰਾਲੀ ਜਾਂਦੀ ਆ, ਅੱਗੇ ਜਾਂਦੀ ਹੈਗੀ। ਮੰਡੀ ਦੇ ਵਿੱਚ ਵੀ ਅੱਜ ਕੱਲ੍ਹ ਕਣਕ ਹੀ ਕਣਕ ਹੋਈ ਪਈ ਹੈ। ਇਹ ਸਿੱਟ ਕੇ ਉਦੋਂ ਬਾਅਦ ਆਪਾਂ ਚੱਲਦੇ ਹਾਂ। ਸ਼ਾਮ ਨੂੰ ਟਰਾਲੀ ਲੱਗ ਗਈ। ਇਹ ਵੱਢ ਕੇ ਆਪਣਾ ਲਾਸਟ ਕੰਮ ਰਹਿ ਗਿਆ ਸੀਗਾ। ਉਦੋਂ ਬਾਅਦ ਆਪਾਂ ਸਿੱਟਤੀ ਮੰਡੀ 'ਚ ਤੇ ਆਪਣੀ ਤੁਲ ਵੀ ਗਈ। ਰਾਤ ਦੇ ਬਾਰਾਂ ਵਜੇ ਤੱਕ ਪੰਜ ਸੌ ਬਾਨਵੇਂ ਗੱਟਾ ਹੋ ਗਿਆ ਸੀਗਾ ਤੇ।